ਸਵਾਗਤ ਹੈ Pro Punjab Tv ਤੇ, ਮੈਂ ਹਾਂ ਯਾਦਵਿੰਦਰ ਸਿੰਘ। ਜਿੱਤ ਦੇ ਜਸ਼ਨ ਮਨਾਏ ਜਾ ਰਹੇ ਨੇ ਸਿੰਘੂ ਬਾਰਡਰ ਤੇ, ਕਿਸਾਨ ਲੀਡਰ ਅਗਵਾਈ ਕਰ ਰਹੇ ਨੇ। ਕੇਐਮਪੀ ਦੇਖ ਰਹੇ ਹੋ ਸਾਹਮਣੇ ਆ ਕੇਐਮਪੀ, ਕਿਸਾਨ ਲੀਡਰ, ਟਰਾਲੀਆਂ, ਟਰੈਕਟਰ ਜਾ ਰਹੇ ਨੇ। ਸ਼ੁਰੂਆਤ ਹੋ ਚੁੱਕੀ ਹੈਗੀ, ਲਗਾਤਾਰ ਕਾਫਲੇ ਦਿਖਾਵਾਂਗੇ ਤੁਹਾਨੂੰ, ਡਰੋਨ ਦੇ ਜ਼ਰੀਏ ਵੀ ਦਿਖਾਵਾਂਗੇ, ਇਸ ਤੋਂ ਬਿਨਾਂ ਵੀ ਲਗਾਤਾਰ ਲਾਈਵ ਕਵਰੇਜ ਤੁਸੀਂ ਦੇਖੋਗੇ। ਇਧਰਲੇ ਪਾਸੇ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰੀਕੇ ਦੇ ਨਾਲ ਗੱਡੀਆਂ ਨੇ ਜਿਹੜੀਆਂ ਉਹ ਆ ਰਹੀਆਂ ਨੇ ਔਰ ਪਿੱਛੋਂ ਮੈਂ ਕਹੂੰਗਾ ਜ਼ੂਮ ਇਨ ਕਰਕੇ ਦਿਖਾਉਣਗੇ ਸ਼ਮਸ਼ੇਰ ਕਿਸ ਤਰੀਕੇ ਦੇ ਨਾਲ ਤੁਹਾਨੂੰ ਪਿੱਛੇ ਤੱਕ ਲਾਸਟ ਤੱਕ ਦਿਖਾਉਣੇ ਆ ਕਿ ਲਾਸਟ ਤੱਕ ਕਿਸ ਤਰੀਕੇ ਨਾਲ ਗੱਡੀਆਂ, ਟਰੈਕਟਰ, ਟਰਾਲੀਆਂ ਨੇ ਜਿਹੜੀਆਂ ਉਹ ਜਾ ਰਹੀਆਂ ਨੇਗੀਆਂ। ਕਿਸ ਤਰੀਕੇ ਦੇ ਨਾਲ ਤੁਸੀਂ ਦੇਖ ਰਹੇ ਹੋ ਲੋਕ ਜਸ਼ਨ ਮਨਾ ਰਹੇ ਨੇ। ਸਿੱਧੀਆਂ ਤਸਵੀਰਾਂ ਲਾਈਵ ਦਿਖਾ ਰਹੇ ਹਾਂ ਤੁਹਾਨੂੰ, ਲਾਈਵ ਤਸਵੀਰਾਂ ਦੇਖ ਰਹੇ ਹੋ ਸਿੰਘੂ ਬਾਰਡਰ ਤੋਂ ਔਰ ਰਸੋਈ ਢਾਬੇ ਦੇ ਕੋਲੋਂ ਤਾਂ ਤੁਸੀਂ ਆ ਟੈਂਕੀ ਵੀ ਦੇਖਦੇ ਹੋਵੋਗੇ ਬਹੁਤ ਸਾਰੀਆਂ। ਇੱਥੇ ਰਸੋਈ ਢਾਬੇ ਕੋਲੋਂ ਸ਼ੁਰੂਆਤ ਹੋ ਚੁੱਕੀ ਹੈ। ਇੱਕ ਪਾਸੇ ਰਸੋਈ ਢਾਬੇ ਤੋਂ ਟਰਾਲੀਆਂ ਚੱਲ ਪਈਆਂ ਨੇ, ਦੂਜੇ ਪਾਸੇ ਤੁਸੀਂ ਦੇਖੋਗੇ ਕੇਐਮਪੀ, ਕੇਐਮਪੀ ਤੇ ਬਹੁਤ ਸਾਰੇ ਲੀਡਰ, ਡੱਲੇਵਾਲ ਸਾਹਿਬ, ਸਿਰਸਾ ਸਾਹਿਬ, ਤਮਾਮ ਲੀਡਰ ਤੁਹਾਨੂੰ ਦਿਖਾਉਣੇ ਆ ਔਰ ਲਾਈਵ ਕਵਰੇਜ ਦਿਨ ਭਰ ਲਾਈਵ ਕਵਰੇਜ ਰਹੇਗੀ। ਵੱਧ ਤੋਂ ਵੱਧ ਕਵਰੇਜ ਨੂੰ ਸ਼ੇਅਰ ਕਰੋ ਦੁਨੀਆ ਦੇ ਹਰ ਹਿੱਸੇ ਤੱਕ, ਕਿਉਂਕਿ ਇਤਿਹਾਸ ਨੂੰ ਦੁਹਰਾਇਆਗਾ। ਜਿਹੜਾ ਗੱਲ ਕੀਤੀ ਜਾਂਦੀ ਸੀ ਬਾਬਾ ਬਘੇਲ ਸਿੰਘ ਦੀ, ਜਿਹੜੀ ਗੱਲ ਕੀਤੀ ਜਾਂਦੀ ਸੀ ਗਦਰ ਲਹਿਰ ਦੀ, ਜਿਹੜਾ ਗੱਲ ਕੀਤੀ ਜਾਂਦੀ ਸੀ ਪੰਜਾਬ ਦੇ ਇਤਿਹਾਸ ਦੀਆਂ ਵੱਖ-ਵੱਖ ਲਹਿਰਾਂ ਦੀ, ਔਰ ਸੋਲਾਂ ਸੌ ਸੱਤਰ ਦੇ ਅੰਦਰ ਸਤਨਾਮੀਆਂ ਦਾ ਵਿਦਰੋਹ ਇਸੇ ਇਲਾਕੇ ਚੋਂ, ਇਸੇ ਇਲਾਕੇ 'ਚ ਬਾਬਾ ਬੰਦਾ ਸਿੰਘ ਬਹਾਦਰ ਆਉਂਦੇ ਨੇ, ਮਹਾਰਾਸ਼ਟਰ, ਰਾਜਸਥਾਨ, ਵਾਇਆ ਰਾਜਸਥਾਨ ਇੱਥੇ ਪਹੁੰਚਦੇ ਨੇ। ਹਰਿਆਣਾ ਉਦੋਂ ਕੋਈ ਪਛਾਣ ਨਹੀਂ ਸੀ ਔਰ ਉਸੇ ਦੌਰ ਤੋਂ ਬਾਅਦ ਗਦਰ ਲਹਿਰ ਦਾ ਉਹ ਦੌਰ ਔਰ ਕਿਸ ਤਰੀਕੇ ਦੇ ਨਾਲ ਉਹੀ ਜਸ਼ਨ ਦੇਖੋ, ਦੇਗ ਤੇਗ ਫਤਿਹ ਲਿਖਿਆ ਹੋਇਆ, ਜ਼ੂਮ ਇਨ ਕਰਕੇ ਦਿਖਾਓ, ਦੇਗ ਤੇਗ ਫਤਿਹ ਲਿਖਿਆ ਹੋਇਆ, ਉਹੀ ਦੇਗ ਤੇਗ ਫਤਿਹ ਜਿਸ ਦੇ ਜ਼ਰੀਏ ਇੱਕ ਨਾਰਾ ਹਮੇਸ਼ਾ ਗੂੰਜਦਾ ਰਿਹਾ ਪੰਜਾਬ ਦੇ ਇਤਿਹਾਸ 'ਚ, ਜਿਹਨੇ ਪੰਜਾਬ ਦੀ ਦਿਸ਼ਾ ਵੀ ਬਦਲੀ, ਪੰਜਾਬ ਦੀ ਦਸ਼ਾ ਵੀ ਬਦਲੀ। ਟਰੈਕਟਰ ਟਰਾਲੀਆਂ ਹਜ਼ਾਰਾਂ ਦੀ ਗਿਣਤੀ ਦੇ ਅੰਦਰ ਟਰੈਕਟਰ ਟਰਾਲੀਆਂ ਆ ਰਹੀਆਂ ਨੇ ਤੇ ਕਿਸਾਨ ਨੇ ਜਿਹੜੇ ਉਹ ਜਾ ਰਹੇ ਨੇ ਹਜ਼ਾਰਾਂ ਦੀ ਗਿਣਤੀ। ਜਿੱਤ ਦੇ ਜਸ਼ਨ, ਉਹ ਵੀ ਪਹਿਲਾ ਦਿਨ ਸੀ ਜਦੋਂ ਅਸੀਂ ਇੱਥੇ ਸੀ ਪੱਚੀ ਤਰੀਕ ਨੂੰ, ਛੱਬੀ ਤਰੀਕ ਨੂੰ, ਤੇ ਇਹ ਵੀ ਉਹ ਜਸ਼ਨ ਨੇ ਜਿਨ੍ਹਾਂ ਦੇ ਅੰਦਰ ਅੱਜ ਅਸੀਂ ਜਿੱਤ ਦੇ ਜਸ਼ਨਾਂ ਸ਼ਾਮਲ ਹੋਏ ਹਾਂ। ਉਦਣ ਉਹ ਜਸ਼ਨ ਸੀ ਸੰਘਰਸ਼ ਦਾ, ਕਿਸ ਤਰੀਕੇ ਨਾਲ ਸੰਘਰਸ਼ ਲੜਿਆ ਜਾ ਰਿਹਾ। ਤੁਹਾਨੂੰ ਸਾਰੇ ਲੀਡਰਾਂ ਦੇ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ, ਕਿਸ ਤਰੀਕੇ ਦੇ ਨਾਲ ਵੱਖ-ਵੱਖ ਜਿਹੜੇ ਲੀਡਰ ਨੇ ਉਹ ਮੌਕੇ ਤੇ ਮੌਜੂਦ ਨੇ। ਵੱਖ-ਵੱਖ ਲੀਡਰ, ਡੱਲੇਵਾਲ ਸਾਹਿਬ ਸਾਡੇ ਨਾਲ ਨੇ, ਇਹਨਾਂ ਨਾਲ ਸ਼ੁਰੂ ਕਰਦੇ ਹਾਂ। ਡੱਲੇਵਾਲ ਸਾਹਿਬ ਤੋਂ ਪੁੱਛਦੇ ਹਾਂ ਕੀ ਕਹਿਣਾ। ਡੱਲੇਵਾਲ ਸਾਹਿਬ, ਕਿਸ ਤਰ੍ਹਾਂ ਲੱਗਦਾ, ਕੀ ਮਾਹੌਲ ਆ? ਇੱਕ ਦਿਨ ਉਹ ਸੀ ਜਦੋਂ ਜਿੱਤ ਕੇ ਆਏ ਸੀ, ਜਦੋਂ ਆਏ ਸੀ, ਅੱਜ ਜਿੱਤੇ ਹੋਗੇ।
ਦੇਖੋ, ਮਾਹੌਲ ਵਾਹਿਗੁਰੂ ਦੀ ਰਹਿਮਤ ਆ, ਬੜਾ ਫਤਿਹ ਦਾ ਫਤਿਹ ਦਾ ਮਾਹੌਲ ਹੈ, ਜਿੱਤ ਦਾ ਮਾਹੌਲ ਹੈ। ਅੱਜ ਲੋਕ ਜੈਕਾਰੇ ਮਾਰਦੇ ਫਤਿਹ ਬੁਲਾਉਣ ਵਾਸਤੇ ਫਤਿਹ ਕਰਕੇ ਚੱਲੇ ਨੇ। ਇੱਕ ਮੈਂ ਤੁਹਾਡੇ ਮਾਧਿਅਮ ਤੋਂ ਹੋਰ ਸੁਨੇਹਾ ਦੇਣਾ ਚਾਹੁੰਦਾ ਪੂਰੇ ਸੰਸਾਰ ਨੂੰ, ਪੂਰੇ ਲੋਕਾਂ ਨੂੰ ਕਿ ਅੱਜ ਤਾਂ ਫਤਿਹ ਚਾ ਕਰਕੇ ਚੱਲੇ ਆ, ਇੱਕ ਸਾਡਾ ਕੰਮ ਹਜੇ ਬਾਕੀ ਹੈ, ਉਹ ਆ ਸਾਡੇ ਗੁਰੂ ਦੇ ਚਰਨਾਂ ਦੇ ਵਿੱਚ ਜਾ ਕੇ ਨਤਮਸਤਕ ਹੋਣਾ, ਉਹਦਾ ਸ਼ੁਕਰਾਨਾ ਕਰਨਾ, ਜਿਹਦੀ ਬਦੌਲਤ ਮੋਰਚੇ ਨੂੰ ਬੜੇ ਡੈਂਟ ਪੈਣ ਦੀ ਦੇ ਮੌਕੇ ਆਏ, ਉਹ ਮੇਰੇ ਸਤਿਗੁਰੂ ਨੇ ਬਚਾ ਕੇ ਰੱਖਿਆ। ਉਹ ਅਸੀਂ ਸਤਾਰਾਂ ਤਰੀਕ ਨੂੰ ਪੂਰੇ ਭਾਰਤ ਦੇ ਵਿੱਚੋਂ।
ਕਿਵੇਂ ਯਾਦ ਕਰਦੇ ਹੋ ਪਹਿਲਾ ਦਿਨ? ਅਸੀਂ ਵੀ ਤੁਹਾਡੇ ਨਾਲ ਸੀਗੇ। ਅੱਜ ਵਾਲਾ ਉਹ ਦਿਨ ਜੋ ਜਿੱਤ ਕੇ ਜਾ ਰਹੇ ਹਾਂਗੇ, ਉਹ ਦਿਨ ਜਦੋਂ ਐ ਲੱਗਦਾ ਸੀ ਕੀ ਹੋਊਗਾ, ਪਤਾ ਨਹੀਂ ਕੀ ਹੋਊਗਾ। ਇੱਥੋਂ ਲੰਘ ਰਹੇ ਸੀ, ਮੇਰੇ ਯਾਦ ਆ ਮੈਂ ਇੱਥੋਂ ਲੰਘ ਰਿਹਾ ਸੀਗਾ, ਐ ਲੱਗਦਾ ਸੀ ਅੱਗੇ ਜਾ ਕੇ ਪਤਾ ਨਹੀਂ ਕੀ ਹੋਊ, ਕਿਤੇ ਪੁਲਿਸ ਗੋਲੀਆਂ ਚਲਾਊ, ਕੀ ਕਰੂ, ਫਿਰ ਵਾਟਰ ਕੈਨਨ ਛੱਡੇ, ਅਥਰੂ ਗੈਸ ਦੇ ਗੋਲੇ ਚਲਾਏ।
ਦੇਖੋ, ਇਹ ਤੇ ਸੁਭਾਵਿਕ ਆ, ਦਿਸਿਆ ਸਾਰਿਆਂ ਨੂੰ ਹਾਲਾਤ, ਲੇਕਿਨ ਇਹ ਹਾਲਾਤ ਬਣਦੇ ਵੀ ਰਹੇ, ਲੇਕਿਨ ਲੋਕਾਂ ਨੇ ਅਜਿਹੇ ਹਾਲਾਤਾਂ ਦੀ ਕੋਈ ਪੇਸ਼ ਨਹੀਂ ਜਾਣ ਦਿੱਤੀ। ਜਦੋਂ ਲੋਕ ਦ੍ਰਿੜ ਇਰਾਦੇ ਨਾਲ ਲੜਦੇ ਨੇ, ਉਹ ਨਾ ਤੇ ਵਾਟਰ ਕੈਨਨ ਰੋਕ ਸਕੇ, ਨਾ ਗੋਲੇ ਰੋਕ ਸਕੇ। ਅਖੀਰ ਮੋਦੀ ਨੂੰ ਝੁਕਾ ਕੇ ਅੱਜ ਲੋਕ ਜਿੱਤ ਕੇ ਆਪਦੇ ਘਰਾਂ ਨੂੰ ਮੁੜੇ ਨੇ ਆ। ਇਸ ਕਰਕੇ ਸਾਰੇ ਦੇਸ਼ ਨੂੰ ਮੁਬਾਰਕ ਹੈ, ਸਾਰੇ ਦੇਸ਼ ਨੂੰ ਵਧਾਈ ਹੈ ਇਸ ਗੱਲ ਦੀ।
ਡੱਲੇਵਾਲ ਸਾਹਿਬ, ਕੀ ਕਹਿਣਾ ਚਾਹੁੰਦੇ? ਇੱਕ ਜ਼ਰੂਰ ਕਹੋ, ਮੈਂ ਵੀ ਇਹ ਕਹੂੰਗਾ ਬਾਰ-ਬਾਰ, ਸਾਡੀ ਅਪੀਲ ਆ ਸ਼ਾਂਤੀ ਨਾਲ ਜਾਣਾ, ਪਿਆਰ ਨਾਲ ਜਾਣਾ, ਕੋਈ ਐਕਸੀਡੈਂਟ ਨਾ ਹੋਵੇ, ਕੋਈ ਹੁੱਲੜਬਾਜ਼ੀ ਨਾ ਹੋਵੇ, ਕਿਤੇ ਨਾ ਹੋਵੇ ਖੁਸ਼ੀ ਕਿਤੇ ਉਦਾਸੀ ਚ ਬਦਲ ਜੇ। ਇੱਕ ਇੱਕ ਸੁਨੇਹਾ ਜ਼ਰੂਰ ਦਿਓ, ਅਸੀਂ ਬਾਰ-ਬਾਰ ਕਹਿ ਰਹੇ ਹਾਂ।
ਸਾਡੀ ਬਹੁਤ ਹੱਥ ਜੋੜ ਕੇ ਅਪੀਲ ਹੈ ਸਾਰੇ ਟਰੈਕਟਰਾਂ ਦੇ, ਗੱਡੀਆਂ ਤੇ ਜਾਣ ਵਾਲੇ ਵੀਰਾਂ ਨੂੰ ਕਿ ਆਪਾਂ ਖੁਸ਼ੀ ਦੇ ਵਿੱਚ ਕਿਤੇ ਕਿਸੇ ਤਰ੍ਹਾਂ ਦੀ ਗਮੀ ਦੇ ਵਿੱਚ ਨਾ ਬਦਲ ਜਾਂਦੀ ਹੋਵੇ, ਇਸ ਗੱਲ ਦਾ ਜ਼ਰੂਰ ਧਿਆਨ ਰੱਖਣਾ, ਆਰਾਮ ਨਾਲ ਜਾਣਾ। ਫਤਿਹ ਹੋਈ ਹੈ, ਫਤਿਹ ਰਹਿ ਕੇ ਲੈ ਕੇ ਪਰਿਵਾਰ ਦੇ ਵਿੱਚ ਪਹੁੰਚ ਗਏ। ਸੋ ਇਸ ਗੱਲ ਦਾ ਜ਼ਰੂਰ ਧਿਆਨ ਰੱਖਣਾ, ਕਿਸੇ ਤਰ੍ਹਾਂ ਦੀ ਜਲਦਬਾਜ਼ੀ ਕਾਹਲ ਨਹੀਂ ਕਰਨੀ, ਕਿਸੇ ਤਰ੍ਹਾਂ ਦੀ ਕਿਸੇ ਨੂੰ ਕੋਈ ਟੇਕ ਓਵਰ ਕਰਨ ਦੀ ਕੋਸ਼ਿਸ਼ ਨਹੀਂ ਕਰਨੀ, ਇਸ ਗੱਲ ਤੋਂ ਬਚਾਅ ਰੱਖਣਾ। ਇਹ ਸਾਡੀ ਅਪੀਲ ਹੈ ਸਾਰੇ ਕਿਸਾਨ ਦੋਸਤਾਂ ਨੂੰ।
ਧੰਨਵਾਦ ਡੱਲੇਵਾਲ ਸਾਹਿਬ, ਬਹੁਤ ਵਧਾਈਆਂ ਤੁਹਾਨੂੰ, ਬਹੁਤ ਬਹੁਤ ਮੁਬਾਰਕਾਂ।
ਬਹੁਤ ਬਹੁਤ।
ਤਾਂ ਤੁਹਾਨੂੰ ਦਿਖਾ ਰਹੇ ਹਾਂ ਮੋਰਚਾ ਜਾ ਰਹੇ ਨੇ ਹਰਿਆਣੇ ਵਾਲੇ ਭਰਾ ਸਾਡੇ। ਹਾਂ ਵੀ ਹਰਿਆਣੇ ਵਾਲਿਓ, ਕਿਵੇਂ ਆ ਮਾਹੌਲ?
मौलियो जी, बड़ी खुशी का पल है, थोड़ी कसर रही वो मिट जाएगी, आएंगे तो मिटा देंगे, ऐसी बात नहीं है। और माननीय प्रधानमंत्री ने बड़े परेशान करे हैं, फिर कोई बात नहीं, हम तो परेशान होने सीख रहे हैं, हम तो खत्म परेशान है, जड़ परेशान है, कोई दिक्कत नहीं किसी तरह की। हाँ, अब ये है हमारी वो तो पांच पांच सात मांग हो रही है ना, उनको क्लियर कर दो गवर्नमेंट सरकार।
ਹਰਿਆਣੇ ਵਾਲੇ, ਹਰਿਆਣੇ ਵਾਲਿਆਂ ਦਾ ਪੰਜਾਬ, ਇੱਕ ਵਾਰ ਨਾਰਾ ਲਗਾ ਦਿਓ, ਪੰਜਾਬ ਹਰਿਆਣਾ ਏਕਤਾ।
पंजाब हरियाणा एकता जिंदाबाद, पंजाब हरियाणा एकता जिंदाबाद।
ਪੰਜਾਬ ਹਰਿਆਣਾ ਏਕਤਾ ਜਿੰਦਾਬਾਦ ਦੇ ਨਾਰੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਲਾਈਵ ਤਸਵੀਰਾਂ ਦੇਖ ਰਹੇ ਹੋ ਤੁਸੀਂ, ਲਾਈਵ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਕਿਸ ਤਰੀਕੇ ਦੇ ਨਾਲ ਹਜ਼ਾਰਾਂ ਦੀ ਗਿਣਤੀ 'ਚ ਟਰੈਕਟਰ ਟਰਾਲੀਆਂ ਸਿੱਧਾ ਕੇਐਮਪੀ ਦੇ ਉੱਤੇ ਅਰਦਾਸ ਹੋਣੀ ਹੈ। ਟਰੈਕਟਰ ਟਰਾਲੀਆਂ ਨੇ ਜਿਹੜੀਆਂ ਉਹ ਤੁਹਾਨੂੰ ਦਿਖਾ ਰਹੇ ਹਾਂਗੇ। ਔਰ ਦੂਜੇ ਪਾਸੇ ਇਧਰਲੇ ਪਾਸੇ ਦੇਖੋ, ਆ ਜਾ ਰਿਹਾ ਟਰੈਕਟਰ ਹਰਿਆਣੇ ਵਾਲਿਆਂ ਦਾ, ਪਿੱਛੇ ਟਰੈਕਟਰ ਟਰੈਕਟਰ ਨਿਸ਼ਾਨ ਸਾਹਿਬ ਲਾਏ ਹੋਏ ਨੇ। ਲਾਈਵ ਤਸਵੀਰਾਂ ਤੋਂ ਰਹੇ ਹਾਂ। ਕੀ ਮਾਹੌਲ ਆ ਫਿਰ ਅੱਜ? ਖੁਸ਼ੀ ਆ ਪੂਰੀ?
ਬਹੁਤ ਖੁਸ਼, ਬਹੁਤ ਖੁਸ਼, ਪ੍ਰਮਾਤਮਾ ਨੇ ਕਿਰਪਾ।
ਬਹੁਤ ਖੁਸ਼ੀ ਸਭ ਦੇ ਵੱਲੋਂ। ਸਾਡੇ ਨਾਲ ਬਾਬਾ ਜੀ ਵੀ ਨੇ। ਤੁਹਾਡਾ ਇੱਕ ਮਿੰਟ ਮੈਂ ਲਵਾਂਗਾ, ਕੀ ਕਹਿਣਾ ਚਾਹੁੰਦੇ ਹੋ ਅੱਜ?
ਬਹੁਤ ਖੁਸ਼ੀ ਹੈ ਜੀ ਅੱਜ, ਜਿੱਥੇ ਸਾਰੇ ਕਿਸਾਨਾਂ ਨੂੰ ਵਧਾਈ, ਉਹਦੇ ਤੁਹਾਨੂੰ ਸਾਰੇ ਪੱਤਰਕਾਰਾਂ ਨੂੰ ਪੱਤਰਕਾਰਾਂ ਨੂੰ ਵਧਾਈ ਜਿਨ੍ਹਾਂ ਨੇ ਐਡਾ ਵੱਡਾ ਨਾਲ ਜਾਨ ਦਿੱਤਾ।
ਭਾਜੀ, ਤੁਹਾਡੀ ਜਿੱਤ ਹੋਈ ਅੱਜ, ਤੁਹਾਡੀ ਜਿੱਤ ਹੋਈ ਅੱਜ, ਅੱਜ ਤੀਜੇ ਥੰਮ ਦੀ ਜਿੱਤ ਹੋਈ ਅੱਜ।
ਤੁਹਾਡੀ ਜਿੱਤ, ਤੁਹਾਡੀ ਤੁਹਾਡੀ ਵੀ ਜਿੱਤ ਨਾਲ। ਬੋਲੇ ਸੋ ਨਿਹਾਲ।
ਅੱਗੇ ਵੀ ਲੜਾਈ ਪੰਜਾਬ ਦੇ ਭਲੇ ਲਈ ਜਾਰੀ ਰਹੇਗੀ।
ਪਰਿਵਾਰ ਜਾਰੀ ਜਾਰੀ ਰਹੋ, ਜਾਰੀ ਰਹੋ।
ਅੱਗੇ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ, ਲਾਈਵ ਤਸਵੀਰਾਂ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ। ਡਾਕਟਰ ਦਰਸ਼ਨਪਾਲ ਵੀ ਇੱਥੇ ਮੌਕੇ ਤੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆਂਗੇ, ਕਮੈਂਟ ਲੈਂਦੇ ਆਂਗੇ। ਦਰਸ਼ਨਪਾਲ ਜੀ, ਕੀ ਕਹਿਣਾਗਾ ਤੁਹਾਡਾ? ਇੱਕ ਉਹ ਦਿਨ ਸੀ ਜਦੋਂ ਆਏ ਸੀ, ਕਾਹ ਦਿਨ ਜਦੋਂ ਜਿੱਤ ਹੋਈ ਹੈ?
ਹਾਂ, ਇਹ ਬਹੁਤ ਗ੍ਰੇਟ ਦਿਨ ਹੈ ਜੀ। ਇਹਦੇ 'ਚ ਇਤਿਹਾਸਕ ਜਿੱਤ ਦੇ ਨਾਲ ਅਸੀਂ ਵਾਪਸ ਜਾ ਰਹੇ ਹਾਂ। ਔਰ ਮੈਂ ਨਿੱਜੀ ਤੌਰ ਤੇ ਸੋਚਦਾ ਹੀ, ਪਤਾ ਨਹੀਂ ਕਿਸੇ ਨੇ ਸੋਚਿਆ ਕਿ ਨਹੀਂ ਸੋਚਿਆ, ਕਿ ਜਦੋਂ ਛੱਬੀ ਜਨਵਰੀ ਤੋਂ ਪਹਿਲਾਂ ਪਿਛਲੀ ਲੱਗਦਾ ਇਹ ਸੀ ਕਿ ਜਾਂ ਜੇਲ੍ਹ ਹੋਊਗੀ ਤੇ ਜਾਂ ਕਬਰਾਂ ਹੋਣਗੀਆਂ ਤੇ ਜਾਂ ਘਰ ਵਾਪਸੀ ਹੋਊਗੀ। ਅੱਜ ਘਰ ਵਾਪਸੀ ਹੋ ਰਹੀ ਹੈ। ਬਾਕੀ ਚੀਜ਼ਾਂ ਨੂੰ ਅਸੀਂ ਜਿੱਤ ਕੇ, ਨਕਾਰ ਕੇ, ਠੁਕਰਾ ਕੇ, ਮੋਦੀ ਨੂੰ ਝੁਕਾ ਕੇ ਅਸੀਂ ਤਿੰਨ ਕਾਨੂੰਨ ਵਾਪਸ ਕਰਾ ਕੇ ਜਾ ਰਹੇ ਹਾਂ। ਇਹ ਇੱਕ ਸਾਡੇ ਪੂਰੇ ਦੇਸ਼ ਤੇ ਤੇ ਪੰਜਾਬ ਦੇ ਕਿਸਾਨਾਂ ਦੀ ਬਹੁਤ
ਕਹਿੰਦੇ ਆ ਪੰਜਾਬ ਦੀ ਅਗਵਾਈ ਦੀ ਵੀ ਲੋੜ ਆ ਗਈ। ਬਹੁਤ ਸਾਰੇ ਵਿਊ ਨੇ, ਤੁਸੀਂ ਪ੍ਰੈਸ਼ਰ ਗਰੁੱਪ ਦੀ ਗੱਲ ਕਰ ਰਹੇ ਹੋ, ਕੋਈ ਪੋਲੀਟੀਕਲ ਪਾਰਟੀ ਦੀ ਗੱਲ ਕਰ ਰਿਹਾ, ਕੋਈ ਕਿਸੇ ਹੋਰ ਚੇਂਜ ਦੀ ਗੱਲ ਕਰ ਰਿਹਾ, ਤੁਹਾਨੂੰ ਕਿਹੜੀ ਚੇਂਜ ਦਿਸਦੀ ਹੈ?
ਨਹੀਂ, ਮੈਨੂੰ ਲੱਗਦਾ ਕਿ ਸਾਨੂੰ ਪ੍ਰੈਸ਼ਰ ਗਰੁੱਪ ਦੇ ਤੌਰ ਤੇ ਇਕੱਲੇ ਪੰਜਾਬ 'ਚ ਨਹੀਂ, ਪੂਰੇ ਦੇਸ਼ 'ਚ ਲੋੜ ਹੈ, ਦੁਨੀਆ 'ਚ ਕਿਸ, ਕਿਉਂਕਿ ਜਿਹੜੀਆਂ ਪਾਲਿਸੀਆਂ ਨੇ ਉਹ ਡਬਲਯੂ ਟੀ ਓ ਤੇ ਕਾਰਪੋਰੇਟ ਨਿਰਧਾਰਤ ਕਰ ਰਹੇ ਨੇ, ਕਿ ਦੁਨੀਆ 'ਚ ਕਿਸਾਨੀ ਦੇ ਵੱਡੇ ਅੰਦੋਲਨ ਦੀ ਲੋੜ ਹੈ।
ਤਾਂ ਇਹਨੇ ਡਾਕਟਰ ਦਰਸ਼ਨਪਾਲ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਲਾਈਵ ਤਸਵੀਰਾਂ ਦੇਖ ਰਹੇ ਹੋ ਤੁਸੀਂ, ਦਿੱਲੀ ਤੋਂ ਸਿੱਧੀਆਂ ਤਸਵੀਰਾਂ ਦਿਖਾ ਰਹੇ ਹਾਂ। ਟਰੈਕਟਰ ਟਰਾਲੀਆਂ ਹਜ਼ਾਰਾਂ ਦੀ ਗਿਣਤੀ 'ਚ ਜਿੱਤ ਦੇ ਜਸ਼ਨਾਂ 'ਚ ਸ਼ਾਮਲ ਹੋ ਗਈਆਂ ਨੇ। ਔਰ ਬਾਰ-ਬਾਰ ਮੈਂ ਜਿਸ ਗੱਲ ਦਾ ਜ਼ਿਕਰ ਕਰ ਰਿਹਾ, ਉਹ ਇਲਾਕਾ ਜਿਹੜਾ ਸੋਲਾਂ ਸੌ ਸੱਤਰ ਦੇ ਅੰਦਰ ਸਤਨਾਮੀਆਂ ਦੀ ਵੱਡੀ ਬਗਾਵਤ ਇਸੇ ਇਲਾਕੇ 'ਚ, ਬਾਬਾ ਬੰਦਾ ਸਿੰਘ ਬਹਾਦਰ ਇਸੇ ਇਲਾਕੇ 'ਚ, ਇਸੇ ਧਰਤੀ ਤੋਂ ਹੁੰਦੇ ਹੋਏ ਪਹੁੰਚਦੇ ਨੇ ਸਿੱਧਾ ਚੱਪੜ ਚਿੜੀ ਦੇ ਮੈਦਾਨਾਂ 'ਚ, ਸਮਾਣਾ, ਸਰਹੰਦ ਤੇ ਅੱਗੇ ਉਹ ਬਗਾਵਤ, ਮੈਵਾਤ ਦਾ ਏਰੀਆ, ਇਹ ਸਾਰਾ ਹਰਿਆਣੇ ਦਾ ਉਹ ਏਰੀਆ, ਸੋਨੀਪਤ ਦਾ ਏਰੀਆ ਜਿੱਥੇ ਗਦਰੀਆਂ ਨੇ ਅਠਾਰਾਂ ਸੌ ਸਤਵੰਜਾ ਚ ਵੱਡੇ ਗਦਰ ਚ ਹਿੱਸਾ ਪਾਇਆ ਸੀ। ਤਾਂ ਕਿਸ ਤਰੀਕੇ ਦੇ ਨਾਲ ਪੰਜਾਬ ਦੀ ਧਰਤੀ, ਹਰਿਆਣੇ ਦੀ ਧਰਤੀ ਵਿਦਰੋਹਾਂ ਦੀ ਧਰਤੀ ਹੈ, ਉਹ ਨਜ਼ਰ ਆ ਰਿਹਾ। ਔਰ ਤੁਹਾਨੂੰ ਫਿਰ ਤਸਵੀਰਾਂ ਦਿਖਾ ਰਿਹਾ ਕਿਵੇਂ ਹਜ਼ਾਰਾਂ ਦੀ ਗਿਣਤੀ 'ਚ ਟਰੈਕਟਰ ਟਰਾਲੀਆਂ ਆ ਰਹੇ ਨੇ ਔਰ ਲੋਕਾਂ ਨਾਲ ਵੀ ਗੱਲਬਾਤ ਲਗਾਤਾਰ ਕਰਦੇ ਜਾਂਦੇ ਹਾਂ ਅਸੀਂ। ਹਾਂਜੀ ਬਾਈ ਜੀ, ਕੀ ਕਹਿਣਾਗਾ?
ਬਸ ਮੈਂ
ਅੱਛਾ, ਤਾਂ ਹੋਰਾਂ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ ਅਸੀਂ, ਕਿਸ ਤਰੀਕੇ ਦੇ ਨਾਲ ਹਜ਼ਾਰਾਂ ਦੀ ਗਿਣਤੀ 'ਚ ਲੋਕ ਆ ਰਹੇ ਨੇ। ਹਾਂ ਬਾਈ, ਕਿਵੇਂ ਫਿਰ ਸ਼ਾਮਲ ਹੋ ਜਿੱਤ ਦੇ ਜਸ਼ਨਾਂ 'ਚ?
ਬਿਲਕੁਲ ਬਿਲਕੁਲ ਸ਼ਾਮਲ ਆ ਜੀ, ਬਿਲਕੁਲ ਬਹੁਤ ਖੁਸ਼ ਆ ਜੀ, ਬਿਲਕੁਲ ਸ਼ਾਮਲ ਆ, ਜਿੱਤ ਕੇ ਜਾ ਰਹੇ ਆ ਭਾਜੀ।
ਤਾਂ ਹੋਰਾਂ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ ਅਸੀਂ, ਜਿਹੜੇ ਬਹੁਤ ਸਾਰੇ ਲੋਕ ਅੰਦੋਲਨ ਦਾ ਹਿੱਸਾ ਬਣੇ ਹੋਏ ਨੇ। ਹਾਂਜੀ ਬਾਈ, ਫਿਰ ਕਿਵੇਂ ਲੱਗ ਰਿਹਾ ਹੈਗਾ, ਕਿਵੇਂ ਲੱਗ ਰਿਹਾ?
ਬਹੁਤ ਵਧੀਆ, ਬਹੁਤ ਵਧੀਆ। ਧੰਨਵਾਦ ਪਹਿਲਾਂ ਸਾਰਿਆਂ ਨੂੰ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਵਧੀਆ ਕਵਰੇਜ ਕੀਤੀ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਫੁੱਲ ਨਜ਼ਾਰੇ ਆ ਬਾਬੇ ਦੀ ਕਿਰਪਾ ਨਾਲ।
ਬਾਈ ਧੰਨਵਾਦ। ਤਾਂ ਸਾਰੇ ਇੱਕ ਦੂਜੇ ਨੂੰ ਵਧਾਈਆਂ ਦੇ ਰਹੇ। ਬਾਈ ਕੀ ਲੱਗਦਾ ਫਿਰ?
ਬਹੁਤ ਵਧੀਆ ਜੀ, ਕਿਸਾਨੀ ਦੀ ਜਿੱਤ ਹੋਈ ਆ, ਕਿਸਾਨੀ ਜਿੰਦਾਬਾਦ, ਇਨਸਾਨੀਅਤ ਜਿੰਦਾਬਾਦ ਤੇ ਭਾਈਚਾਰਾ ਜਿੰਦਾਬਾਦ।
ਭਾਈਚਾਰਾ ਜਿੰਦਾਬਾਦ। ਹਾਂਜੀ ਬਾਈ ਜੀ, ਕੀ ਕਹਿਣਾਗਾ?
ਕੀ ਕਹਿਣਾ ਤੁਹਾਡਾ?
ਫਟੇ ਹੋਰ ਆਪਾਂ ਕੀ ਕਹਿਣਾ, ਜਿੱਤ ਕੇ ਚੱਲੇ ਆ ਵੀਰੇ, ਮਹਾਰਾਜ ਦੀ ਕਿਰਪਾ, ਸਾਰਾ ਵਧੀਆ ਹੋ ਗਿਆ। ਆ ਮੁੰਡਾ ਕੁੱਤੇ ਦੀ ਬਣਾਇਓ, ਦੇਖੋ ਅਸੀਂ ਕੁੱਤੇ ਵੀ ਨਹੀਂ ਛੱਡੇ ਹੈਗੇ ਜਿਹੜੇ ਸਾਡੇ ਨਾਲ ਦੀ ਟਰਾਲੀਆਂ।
ਤਾਂ ਕਿਆ ਬਾਤ ਆ, ਦੇਖੋ ਕੁੱਤਾ ਵੀ ਨਾਲ ਲੈ ਕੇ ਚੱਲੇ ਹੋਏ ਆ, ਕੁੱਤਾ ਨਾਲ ਲੈ ਕੇ ਚੱਲੇ। ਅੱਛਾ, ਇੱਥੇ ਸੀਗਾ?
ਹਾਂ ਜੀ, ਹਾਂ ਜੀ, ਹਾਂ ਜੀ, ਹਾਂ। ਇਹ ਆਪਣੇ ਕੋਲੇ ਰੱਖਿਆ ਹੋਇਆ ਸੀਗਾ ਜੀ।
ਅੱਛਾ, ਇਹਨੂੰ ਇਹਨੂੰ ਇੱਥੇ ਹੀ ਪਾਲਿਆ ਸੀ?
ਹਾਂ ਜੀ, ਹਾਂ।
ਕਿਆ ਬਾਤ ਆ, ਕੀ ਨਾਂ ਰੱਖਿਆ ਇਹਦਾ?
ਇਹਦਾ ਨਾਮ ਡੌਗੀ ਆ ਜੀ।
ਅੱਛਾ, ਇੱਥੇ ਕਦੋਂ ਮਿਲੇ ਸੀ ਇਹਨੂੰ?
ਇਹ ਇਹਨੂੰ ਮਿਲੇ ਤੀ ਆਪਾਂ ਪੂਰਾ ਸਾਲ। ਅੱਛਾ, ਹਾਂ, ਪੂਰੇ ਸਾਲ ਦਾ ਆਪਣੇ
ਸਾਲ ਦਾ ਰੱਖਿਆ, ਹੁਣ ਪਿੰਡ ਲੈ ਕੇ ਚੱਲੇ ਹੋ? ਕਿਹੜੇ ਪਿੰਡ?
ਕੌਲਗੜ੍ਹ ਜੀ, ਕੌਲਗੜ੍ਹ।
ਕੌਲਗੜ੍ਹ ਪਿੰਡ ਲੈ ਕੇ ਚੱਲੇ।
ਹਾਂ ਜੀ, ਹਾਂ, ਕੌਲਗੜ੍ਹ ਪਿੰਡ।
LIVE ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਹੋਰ ਵੀ ਲੋਕਾਂ ਨਾਲ। ਕਿਵੇਂ ਲੱਗ ਰਿਹਾ ਅੰਕਲ, ਕਿਵੇਂ ਮਹਿਸੂਸ ਕਰ ਰਹੇ ਹੋ, ਕਿਵੇਂ ਲੱਗ ਰਿਹਾ?
ਬਹੁਤ ਵਧੀਆ ਜੀ, ਬਹੁਤ ਵਧੀਆ, ਜਿੱਤ ਕੇ ਜਾ ਰਹੇ ਹਾਂ ਜੀ, ਮੋਰਚਾ ਬਹੁਤ ਵਧੀਆ ਲੱਗ ਰਿਹਾ ਜੀ। ਹਾਂ ਜੀ, ਬਹੁਤ।
ਹੋਰ ਵੀ ਤਸਵੀਰਾਂ ਤੁਹਾਨੂੰ ਗੱਡੀਆਂ ਦਿਖਾਉਂਦੇ ਆ ਕਿਸ ਤਰੀਕੇ ਦੇ ਨਾਲ ਹਜ਼ਾਰਾਂ ਦੀ ਗਿਣਤੀ 'ਚ ਤੁਹਾਨੂੰ ਗੱਡੀਆਂ ਤੇ ਬਹੁਤ ਸਾਰੇ ਲੋਕ ਨੇ ਜਿਹੜੇ। ਹਾਂਜੀ, ਕੀ ਕਹਿਣਾਗਾ ਫਿਰ, ਚੱਲਿਓ ਜਿੱਤ ਕੇ?
ਹਾਂਜੀ ਹਾਂ, ਜਿੱਤ ਕੇ ਜਾ ਰਹੇ ਹਾਂ ਜੀ।
ਹੋਰ ਵੀ ਲੋਕਾਂ ਨਾਲ ਆ ਜਾ, ਆ ਜਾਓ, ਉਹਨਾਂ ਨਾਲ ਵੀ ਗੱਲ ਕਰਦੇ ਆਂ ਕਿ ਹਾਕ ਮਾਰ ਰਹੇ ਨੇ ਸਾਨੂੰ। ਹਾਂਜੀ ਬਾਈ ਜੀ, ਕਿਵੇਂ ਲੱਗ ਰਿਹਾ ਫਿਰ?
ਬਹੁਤ ਵਧੀਆ, ਪੂਰੀ ਖੁਸ਼ੀ ਅੱਜ।
ਹੂੰ ਹੂੰ ਅੱਛਾ।
ਇੱਕ ਸਾਲ ਤੋਂ ਇੰਤਜ਼ਾਰ ਕਰ ਰਹੇ ਸੀ, ਜਿਹੜੀ ਘੜੀ ਦਾ ਅੱਜ ਮਿਲੀ ਹੈ। ਮੈਂ ਪੂਰੇ ਆਪਣੇ ਪੂਰੇ ਦੇਸ਼ ਨੂੰ, ਹਰਿਆਣੇ ਪੰਜਾਬ ਨੂੰ ਆਪਣੇ ਆਪਣੇ ਵੱਲੋਂ, ਆਪਣੇ ਪਿੰਡ ਰਛੇੜੀ ਵੱਲੋਂ, ਜ਼ਿਲ੍ਹਾ ਅੰਬਾਲਾ ਵੱਲੋਂ, ਪੂਰੀ ਯੂਥ ਵੱਲੋਂ ਧੰਨਵਾਦ, ਬਹੁਤ ਬਹੁਤ ਵਧਾਈਆਂ।
ਦੇਖਦੇ ਰਹੋ ਪ੍ਰੋ ਪੰਜਾਬ ਤੇ ਖਬਰਾਂ ਲਗਾਤਾਰ?
ਪੂਰਾ ਲਗਾਤਾਰ ਦੇਖਦੇ ਰਹਿੰਦੇ ਆ, ਬਹੁਤ ਬਹੁਤ ਧੰਨਵਾਦ ਲਗਾਤਾਰ।
ਤਾਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਅਸੀਂ, ਪਿੱਛੇ ਤੱਕ ਤੁਸੀਂ ਦੇਖੋਗੇ ਇਸ ਤਰ੍ਹਾਂ ਕਾਫਲੇ ਆ ਰਹੇ ਨੇ। ਕਵਰੇਜ ਸਾਡੀ ਲਗਾਤਾਰ ਜਾਰੀ ਹੈ, ਹਜ਼ਾਰਾਂ ਦੀ ਗਿਣਤੀ ਟਰੈਕਟਰ ਟਰਾਲੀਆਂ। ਹਾਂਜੀ, ਕੀ ਲੱਗਦਾ ਕਿਵੇਂ ਮਨਾ ਕੇ ਜਿੱਤ ਜਿੱਤੇ ਜਸ਼ਨ ਨਾਲ ਸ਼ਾਮਲ ਹੋ?
ਹਾਂਜੀ ਹਾਂ, ਜਿੱਤ ਗਏ ਪੂਰਾ, ਆਪਣਾ ਮਨਾ ਰਹੇ ਹਾਂ ਜਸ਼ਨ ਪੂਰਾ।
ਦਿਖਾਉਂਦੇ ਹਾਂ ਤੁਹਾਨੂੰ ਟਰਾਲੀ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਨਾਲ ਐ ਟਰਾਲੀਆਂ 'ਚ, ਗੱਡੀਆਂ 'ਚ, ਟਰੈਕਟਰਾਂ 'ਚ, ਟਰਾਲਿਆਂ 'ਚ। ਔਰ ਉਹ ਤਸਵੀਰਾਂ ਨਵਾਬ ਕਪੂਰ ਸਿੰਘ, ਜੱਸਾ ਸਿੰਘ ਆਹਲੂਵਾਲੀਆ, ਉਹ ਜਿਹੜੇ ਸਾਡੇ ਇਤਿਹਾਸ ਦੇ ਨਾਇਕ ਨੇ, ਉਹ ਵੀ ਹਮੇਸ਼ਾ ਯਾਦ ਰੱਖਦੇ ਨੇ ਪੰਜਾਬੀ। ਕੀ ਕਹਿਣਾ ਬਾਈ ਜੀ?
ਬਹੁਤ ਖੁਸ਼ੀ ਹੈ ਜੀ, ਵਾਪਸ ਚੱਲੇ ਆ ਅੱਜ ਸਾਲ ਬਾਅਦ ਸਾਰਿਆਂ ਨੂੰ।
ਸੋਨੂੰ ਵੀ ਮੁਬਾਰਕਾਂ ਬਾਈ, ਬਹੁਤ ਬਹੁਤ ਭਰਾ।
ਤੇ ਕੀ ਕਹਿਣਾ ਚਾਹੁੰਦੇ ਜੀ?
ਪੰਜਾਬ ਦੇ ਸਾਰੇ ਹਿੰਦੁਸਤਾਨ ਦੇ ਲੋਕਾਂ ਦੀ ਬਹੁਤ ਵੱਡੀ ਜਿੱਤ ਹੋਈ ਹੈ, ਪਰ ਸਰਕਾਰਾਂ ਨੂੰ ਆਉਣ ਵਾਲੇ ਸਮੇਂ ਵਿੱਚ ਵੀ ਇਮਾਨਦਾਰ ਰਹਿਣਾ ਚਾਹੀਦਾ ਹੈ। ਸਰਕਾਰਾਂ ਜਨਤਾ ਵਾਸਤੇ ਬਣਦੀਆਂ, ਜਨਤਾ ਦੀ ਭਲਾਈ ਦੇ ਕੰਮ ਕਰਨੇ ਚਾਹੀਦੇ ਆ, ਨਾ ਕਿ ਆਪਣੇ ਘਰ ਭਰਨੇ ਚਾਹੀਦੇ ਆ। ਜਾਂ ਕੁਰਸੀ ਤੇ ਬਿਠਾਉਣ ਵਾਲੀ ਜਨਤਾ ਹੈ, ਕੁਰਸੀ ਤੋਂ ਲਾਹੁਣ ਵਾਲੀ ਵੀ ਜਨਤਾ ਹੁੰਦੀ ਹੈ।
ਅਰਦਾਸ ਹੋਏਗੀ। ਲਗਾਤਾਰ LIVE ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਸਿੱਧੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਲਗਾਤਾਰ ਸਾਡੀ LIVE ਕਵਰੇਜ ਜਾਰੀ ਹੈ।